ਡੇਰਾ ਸਿਰਸਾ ਮੁਖੀ ਗੁਰਮੀਤ Ram Rahim ਦੇ ਇੱਕ ਦਾਅਵੇ ਨੇ ਮੁੜ ਵਿਵਾਦ ਖੜ੍ਹਾ ਕਰ ਦਿੱਤਾ ਹੈ। Ram Rahim ਨੇ ਇਹ ਦਾਅਵਾ ਭਾਰਤ ਦੇ ਆਈਕਨ ਕ੍ਰਿਕਟਰ Virat Kohli ਨੂੰ ਲੈ ਕੇ ਕੀਤਾ ਹੈ ਕਿ ਕੋਹਲੀ ਨੇ ਉਸ ਕੋਲੋਂ ਗੁਰੂ ਮੰਤਰ ਲਿਆ ਸੀ। Ram Rahim ਨੇ ਦਾਅਵਾ ਕੀਤਾ ਹੈ ਕਿ ਭਾਰਤੀ ਕ੍ਰਿਕਟਰ Virat Kohli ਨੇ ਉਹਨਾਂ ਤੋਂ ਅਧਿਆਤਮਕ ਮਾਰਗਦਰਸ਼ਨ ਪ੍ਰਾਪਤ ਕੀਤਾ ਸੀ। ਸਿਰਸਾ ਡੇਰੇ ਤੋਂ ਇੱਕ ਆਨਲਾਈਨ ਸੰਗਤ ਨੂੰ ਸੰਬੋਧਨ ਕਰਦੇ ਹੋਏ Ram Rahim ਨੇ ਕਿਹਾ ਕਿ Virat Kohli 2010 ਦੇ ਵਿੱਚ ਡੇਰੇ ਦੇ ਵਿੱਚ ਆਇਆ ਸੀ ਅਤੇ ਇਸ ਤੋਂ ਪਹਿਲਾਂ 2007 ਤੇ 8 ਦੇ ਵਿੱਚ ਉਸ ਕੋਲੋਂ ਆਇਆ ਸੀ। ਡੇਰਾ ਮੁਖੀ ਨੇ ਕਿਹਾ ਕਿ ਕੋਹਲੀ ਨੇ ਬਾਅਦ ਦੇ ਵਿੱਚ ਗੁਰੂ ਮੰਤਰ ਲਿਆ। ਕਈ ਹੋਰ ਕ੍ਰਿਕਟਰਾਂ ਨੇ ਵੀ ਅਧਿਆਤਮਕ ਮਾਰਗਦਰਸ਼ਨ ਦੀ ਮੰਗ ਕੀਤੀ। ਦਾਅਵੇ ਦੇ ਵਿੱਚ ਉਹਨਾਂ ਨੇ ਅੱਗੇ ਕਿਹਾ ਕਿ ਡੇਰੇ ਦੇ ਵਿੱਚ ਹੋਏ ਇੱਕ ਕ੍ਰਿਕਟ ਮੈਚ ਦੌਰਾਨ ਕੁਝ ਪਾਕਿਸਤਾਨੀ ਖਿਡਾਰੀਆਂ ਨੇ ਮੁਸਲਮਾਨ ਹੋਣ ਦੇ ਬਾਵਜੂਦ ਵੀ ਡੇਰੇ ਦੀ ਸਮੀਖਿਆਵਾਂ ਦੀ ਪਾਲਣਾ ਕੀਤੀ। ਦੱਸ ਦਈਏ ਕਿ Ram Rahim ਪਹਿਲਾਂ ਵੀ ਇਸ ਤਰ੍ਹਾਂ ਦੇ ਦਾਅਵੇ ਕਰ ਚੁੱਕਾ ਹੈ। ਲਗਭਗ 8 ਸਾਲ ਪਹਿਲਾਂ ਉਸਨੇ ਕਿਹਾ ਸੀ ਕਿ ਕੋਹਲੀ, ਜ਼ਹੀਰ ਖਾਨ ਅਤੇ ਹੋਰ ਕਈ ਖਿਡਾਰੀ ਉਸ ਦੇ ਅਧੀਨ ਸਿਖਲਾਈ ਲਈ ਸੀ। ਡੇਰਾ ਮੁਖੀ ਨੇ ਇਲਜ਼ਾਮ ਲਗਾਇਆ ਹੈ ਕਿ ਉਸ ਦੇ ਕੋਲ ਆਪਣੀਆਂ ਸਿਖਲਾਈ ਦੇ ਵੀਡੀਓ ਸਬੂਤ ਹਨ, ਪਰ ਇਹ ਖਿਡਾਰੀਆਂ ਤੇ ਨਿਰਭਰ ਕਰਦਾ ਹੈ ਕਿ ਉਹ ਇਸ ਨੂੰ ਸਵੀਕਾਰ ਕਰੇ ਜਾਂ ਨਾ ਕਰੇ।